ਜੇਕਰ ਮੈਂ ਤੁਹਾਨੂੰ ਆਖਾਂ ਕਿ ਇੱਕ ਅਜਿਹੀ ਬੱਸ ਸੀ ਜਿਹੜੀ ਕਿ ਲੰਡਨ ਤੋਂ ਕਲਕੱਤੇ ਤੱਕ ਚੱਲਿਆ ਕਰਦੀ ਸੀ, ਜਾਣੀ ਕਿ ਉਸ ਦਾ ਐਡਾ ਵੱਡਾ ਰੂਟ ਹੋਇਆ ਕਰਦਾ ਸੀ, ਤਾਂ ਤੁਸੀਂ ਹੈਰਾਨੀ ਮੰਨੋਗੇ, ਪਰ ਇਹ ਅਸਲੀਅਤ ਦੇ ਵਿੱਚ ਹੋਇਆ ਕਰਦਾ ਸੀ। ਸੰਨ ਉੱਨੀ ਸੌ ਪੰਜਾਹ ਦੇ ਵਿੱਚ ਇਸ ਬੱਸ ਸਰਵਿਸ ਨੂੰ ਜਿਹੜਾ ਸ਼ੁਰੂ ਕੀਤਾ ਗਿਆ ਸੀ। ਤੁਸੀਂ ਇੱਕ ਫਿਲਮ ਦੇਖੀ ਹੋਣੀ ਆ ਬੰਬੇ ਟੂ ਗੋਆ, ਉਸ ਦੇ ਵਿੱਚ ਇੱਕ ਬੱਸ ਸੀ ਜਿਹੜੀ ਬੰਬੇ ਤੋਂ ਗੋਆ ਤੱਕ ਦਾ ਸਫ਼ਰ ਕਰਦੀ ਸੀ ਤੇ ਇਸ ਦੇ ਉੱਤੇ ਹੀ ਇੱਕ ਫਿਲਮ ਬਣਾਈ ਗਈ ਸੀ ਜਿਹੜਾ ਕਿ ਛੇ ਸੌ ਕਿਲੋਮੀਟਰ ਤੱਕ ਦਾ ਸਫ਼ਰ ਸੀ। ਪਰ ਜੇਕਰ ਮੈਂ ਇਸ ਬੱਸ ਦੇ ਸਫ਼ਰ ਦੀ ਗੱਲ ਕਰਾਂ ਤਾਂ ਕਲਕੱਤੇ ਤੋਂ ਲੈ ਕੇ ਲੰਡਨ ਤੱਕ ਦਾ ਇਹ ਸਫ਼ਰ ਆ ਜਿਹੜਾ ਇਹ ਵੀਹ ਹਜ਼ਾਰ ਕਿਲੋਮੀਟਰ ਤੱਕ ਦਾ ਪੈ ਜਾਂਦਾ ਸੀ, ਜਾਣੀ ਕਿ ਇੱਕ ਤਰਫਾ ਰੂਟ। ਤੇ ਇਸ ਨੂੰ ਇੱਕ ਤਰਫ ਦਾ ਰੂਟ ਕ੍ਰੀਏਟ ਕਰਨ ਦੇ ਵਿੱਚ ਲਗਭਗ ਪੰਤਾਲੀ ਦਿਨਾਂ ਦਾ ਸਮਾਂ ਲੱਗ ਜਾਇਆ ਕਰਦਾ ਸੀ ਤੇ ਇੱਕ ਤਰਫ ਦਾ ਰੂਟ ਜਿਹੜਾ ਪੰ- ਮਤਲਬ ਇੱਕ ਤਰਫ ਦਾ ਰੂਟ ਇਸ ਨੂੰ ਪੰਤਾਲੀ ਦਿਨਾਂ ਤੱਕ ਦਾ ਪੈਂਦਾ ਸੀ। ਉੱਨੀ ਸੌ ਪੰਜਾਹ ਦੇ ਦਸ਼ਕ ਦੇ ਵਿੱਚ ਇਸ ਬੱਸ ਸਰਵਿਸ ਨੂੰ ਜਿਹੜਾ Urban Tour and Travel Company ਦੇ ਦੁਆਰਾ ਸ਼ੁਰੂ ਕੀਤਾ ਗਿਆ ਸੀ। ਇਹ ਇੱਕ ਡਬਲ ਡੈਕਰ ਬੱਸ ਸੀ ਤੇ ਜਿਸ ਰੂਟ ਦੇ ਉੱਤੇ ਇਹ ਚੱਲਿਆ ਕਰਦੀ ਸੀ ਉਸ ਨੂੰ ਹਿੱਪੀ ਰੂਟ ਦੇ ਨਾਮ ਨਾਲ ਜਾਣਿਆ ਜਾਂਦਾ ਸੀ ਤੇ ਇਹ ਲੰਡਨ, ਬੈਲਜੀਅਮ, ਟਰਕੀ, ਅਫਗਾਨਿਸਤਾਨ, ਪਾਕਿਸਤਾਨ ਤੋਂ ਹੁੰਦੇ ਹੋਏ ਭਾਰਤ ਦੇ ਕਲਕੱਤਾ ਤੱਕ ਆ ਕੇ ਪਹੁੰਚਿਆ ਕਰਦੀ ਸੀ। ਸ਼ੁਰੂਆਤ ਦੇ ਵਿੱਚ ਇਸ ਦਾ ਕਿਰਾਇਆ ਇੱਕ ਸੌ ਪੰਤਾਲੀ ਡਾਲਰ ਤੱਕ ਹੋਇਆ ਕਰਦਾ ਸੀ, ਪਰ ਬਾਅਦ ਦੇ ਵਿੱਚ ਇਸ ਦੇ ਕਿਰਾਏ ਨੂੰ ਵਧਾ ਕੇ ਤਿੰਨ ਸੌ ਪੰਜ ਡਾਲਰ ਤੱਕ ਕਰ ਦਿੱਤਾ ਗਿਆ ਸੀ, ਜਦੋਂ ਤੱਕ ਇਹ ਬੱਸ ਸਰਵਿਸ ਆ ਜਿਹੜੀ ਉਹ ਬੰਦ ਹੋਈ ਸੀ। ਇੱਥੇ ਤੁਹਾਨੂੰ ਦੱਸ ਦਈਏ, ਇਸ ਦੀਆਂ ਟਿਕਟਾਂ ਦੇ ਉੱਤੇ ਇੱਕ ਖਾਸ ਚੀਜ਼ ਲਿਖੀ ਹੋਇਆ ਕਰਦੀ ਸੀ ਤੇ ਉਹ ਲਿਖੀ ਹੋਇਆ ਕਰਦੀ ਸੀ ਇੱਕ ਰੀਜਨ ਦੀ ਵਜ੍ਹਾ ਦੇ ਕਾਰਨ। ਦਰਅਸਲ ਉਹਨਾਂ ਸਮਿਆਂ ਦੇ ਵਿੱਚ ਹੀ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ ਸੀ ਤੇ ਇਸ ਦੇ ਦੌਰਾਨ ਇਹਨਾਂ ਦੀਆਂ ਟਿਕਟਾਂ ਉੱਤੇ ਲਿਖਿਆ ਹੋਇਆ ਕਰਦਾ ਸੀ ਕਿ ਜੇਕਰ ਇੱਕ ਟਾਈਮ ਦੇ ਉੱਤੇ ਆ ਕੇ ਭਾਰਤ ਤੇ ਪਾਕਿਸਤਾਨ ਦੇ ਬਾਰਡਰ ਬੰਦ ਹੋ ਜਾਂਦੇ ਨੇ ਤਾਂ ਉਸ ਸਮੇਂ ਪਾਕਿਸਤਾਨ ਚੋਂ ਚਾਹੇ ਭਾਰਤ ਕੋਈ ਵੀ ਟਰੈਵਲਰ ਹੋਵੇ, ਉਸ ਨੂੰ ਸਿੱਧਾ ਹਵਾਈ ਜਹਾਜ਼ ਦੇ ਜ਼ਰੀਏ ਉਸਦੇ ਟਿਕਾਣੇ ਤੇ ਪਹੁੰਚਾਇਆ ਜਾਊਗਾ। ਉਸ ਦਾ ਰੀਜ਼ਨ ਇਹ ਵੀ ਸੀ ਕਿਉਂਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਕਾਫੀ ਜ਼ਿਆਦਾ ਕਨਫਲਿਕਟ ਵੱਧਦਾ ਜਾ ਰਿਹਾ ਸੀ ਤੇ ਇਸੇ ਵਜ੍ਹਾ ਦੇ ਕਾਰਨ ਬਾਰਡਰ ਆ ਜਿਹੜੇ ਉਹ ਬੰਦ ਹੋਣ ਦਾ ਕਾਫੀ ਜ਼ਿਆਦਾ ਖਾਦਸ਼ਾ ਜਤਾਇਆ ਜਾਂਦਾ ਸੀ ਉਹਨਾਂ ਸਮਿਆਂ ਦੇ ਉੱਤੇ। ਤੇ ਇਸੇ ਵਜ੍ਹਾ ਦੇ ਕਾਰਨ ਇਸ ਦੀ ਟਿਕਟ ਦੇ ਉੱਤੇ ਸਪੈਸ਼ਲੀ ਇਹ ਚੀਜ਼ ਲਿਖੀ ਹੁੰਦੀ ਸੀ ਕਿ ਹਵਾਈ ਯਾਤਰਾ ਦਾ ਪ੍ਰਬੰਧ ਕੀਤਾ ਜਾਊਗਾ ਜੇਕਰ ਇੱਕ ਸਮੇਂ ਪਾਕਿਸਤਾਨ ਤੇ ਭਾਰਤ ਦੇ ਬਾਰਡਰ ਬੰਦ ਹੋ ਜਾਂਦੇ ਨੇ। ਇਸ ਤੋਂ ਇਲਾਵਾ ਇਸ ਦੀ ਟਿਕਟ ਦੇ ਵਿੱਚ ਹੀ ਸਾਰਾ ਉਹ ਪੈਸਾ ਵੀ ਕਲੈਕਟ ਕੀਤਾ ਜਾਂਦਾ ਸੀ ਜਿਸ ਦੇ ਵਿੱਚ ਹਰ ਇੱਕ ਜਿਹੜਾ ਵੀ ਯਾਤਰੀ ਇਸ ਦੇ ਵਿੱਚ ਟਰੈਵਲ ਕਰਦਾ ਸੀ ਉਸ ਦੇ ਲਈ ਖਾਣੇ ਦਾ, ਹੋਟਲ, ਸਾਰੀਆਂ ਚੀਜ਼ਾਂ ਦਾ ਪ੍ਰਬੰਧ ਹੋਇਆ ਕਰਦਾ ਸੀ। ਯਾਨੀ ਕਿ ਅੱਜ ਦੀ ਬੱਸ ਸਰਵਿਸ ਜਾਂ ਫਿਰ ਟ੍ਰੇਨ ਸਰਵਿਸ ਦੀ ਤਰ੍ਹਾਂ ਜਿਹੜੀਆਂ ਕਿ ਕਾਫੀ ਜ਼ਿਆਦਾ ਲੰਬੀਆਂ ਦੂਰੀਆਂ ਤੈਅ ਕਰਦੀਆਂ ਨੇ, ਉਸੇ ਤਰ੍ਹਾਂ ਦੇ ਪ੍ਰਬੰਧ ਇਸ ਦੇ ਵਿੱਚ ਵੀ ਕੀਤੇ ਜਾਂਦੇ ਸੀ। ਇਸ ਬੱਸ ਦੇ ਦੁਆਰਾ ਲਗਭਗ ਪੰਦਰਾਂ ਚੱਕਰ ਲਗਾਏ ਗਏ ਸੀ ਔਰ ਇਹ ਉੱਨੀ ਸੌ ਤਿਹੱਤਰ ਦੇ ਵਿੱਚ ਆ ਕੇ ਬੰਦ ਹੋਈ ਸੀ, ਯਾਨੀ ਕਿ ਤੇਈ ਸਾਲਾਂ ਤੱਕ ਇਹ ਬੱਸ ਸਰਵਿਸ ਆ ਜਿਹੜੀ ਉਹ ਚੱਲਦੀ ਰਹੀ ਸੀ। ਤੇ ਇਸ ਤੋਂ ਇਲਾਵਾ ਇਸ ਦਾ ਜਿਹੜਾ ਰੂਟ ਸੀ ਉਹ ਵੀਹ ਹਜ਼ਾਰ ਕਿਲੋਮੀਟਰ ਤੱਕ ਦਾ ਸੀ ਤੇ ਜੇਕਰ ਸਾਡੀ ਧਰਤੀ ਦਾ ਪੂਰਾ ਰਾਉਂਡ ਲਗਾਇਆ ਜਾਵੇ ਤਾਂ ਉਹ ਚੁਤਾਲੀ ਹਜ਼ਾਰ ਚਾਲੀ ਹਜ਼ਾਰ ਕਿਲੋਮੀਟਰ ਬਣਦਾ, ਯਾਨੀ ਕਿ ਪੂਰੀ ਧਰਤੀ ਦੇ ਅੱਧ ਤੋਂ ਅੱਧ ਤੱਕ ਇਹ ਬੱਸ ਆ ਜਿਹੜੀ ਉਹ ਪਹੁੰਚ ਜਾਇਆ ਕਰਦੀ ਸੀ। ਯਾਨੀ ਕਿ ਐਡਾ ਵੱਡਾ ਇਸ ਦਾ ਰੂਟ ਸੀ ਜੋ ਕਿ ਭਾਰਤ ਦੇ ਕਲਕੱਤਾ ਤੋਂ ਲੈ ਕੇ ਲੰਡਨ ਤੱਕ ਚੱਲਿਆ ਕਰਦੀ ਸੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਇਹ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।